ਹਥਿਆਰ ਬੰਦੇ ਦਾ ਸਾਥੀ ਹੁੰਦਾ ਏ। ਜਿੰਨਾ ਚਿਰ ਬੰਦਾ ਇਹਦਾ ਵਫਾਦਾਰ ਏ, ਇਹ ਵੀ ਬੰਦੇ ਦਾ ਵਫਾਦਾਰ ਏ। ਇਹਨੂੰ ਵੀ ਬੜੇ ਪਿਆਰ ਨਾਲ ਰੱਖਣਾ ਪੈਂਦਾ ਏ, ਜੋ ਟਾਈਮ ਆਉਣ ਤੇ ਕੰਮ ਆਵੇ, ਜਿੱਦਾਂ ਹੁਣ ਮੇਰੇ ਕੰਮ ਆਉਣ ਲੱਗਾ।
ਨੀ ਜੋਤੀ, ਤੂੰ ਤਿਆਰ ਹੋਣ ਡਈ ਤੇ ਮੇਰੇ ਦਿਲ ਨੂੰ ਕੁਛ ਕੁਛ ਹੋਣ ਡਿਆ ਈ, ਕਿਉਂ ਪਤਾ ਨਹੀਂ ਕੀ।
ਮੰਮੀ, ਤੁਹਾਡੇ ਕਾਹਤੋਂ ਦਿਲ ਨੂੰ ਕੁਛ ਹੁੰਦਾ ਵਾ? ਕੁਛ ਨਹੀਂ ਹੁੰਦਾ।
ਇੱਕ ਤਾਂ ਮੈਨੂੰ ਭੈਣ ਜੀ ਦੇ ਆ ਵੀ ਕਿਤੇ ਛੱਪੜ ਚ ਨਾ ਕਿਤੇ ਡਿੱਗੀ ਡੁੱਗੀ ਹੋਵੇ, ਇੱਕ ਤਾਂ ਮੈਨੂੰ ਉਹਦੀ ਟੈਨਸ਼ਨ ਲੱਗੀ ਆ।
ਮੰਮੀ, ਮੇਰੀ ਗੱਲ ਸੁਣੋ, ਜੇ ਤਾਈ ਛੱਪੜ 'ਚ ਡਿੱਗੀ ਹੁੰਦੀ ਨਾ, ਤੁਹਾਨੂੰ ਤਾਂ ਉੱਪਰ ਤਰ ਵੀ ਜਾਣੀ ਸੀ। ਜੇ ਤਰਨਾ ਸੀ ਨਾ, 100 ਜਣੇ ਨੇ ਵੇਖਣਾ ਸੀ ਉੱਥੇ।
ਇੱਕ ਤਾਂ ਸਾਨੂੰ ਉਹਨੇ ਇੰਨੀ ਚਿੰਤਾ ਲਾਈ ਬਹੁਤ ਜ਼ਿਆਦਾ, ਸਾਨੂੰ ਤਾਂ ਬਿਮਾਰ ਕੀਤਾ, ਤੁਸੀਂ ਕੀਤਾ ਉਹਨੇ।
ਚਿੰਤਾ ਦੀ ਟੈਨਸ਼ਨ ਲਾਉਣ ਵਾਸਤੇ ਮੈਂ ਉੱਥੇ ਚੱਲੀ ਆ, ਮਾਸੀ ਦੇ ਘਰ ਜਾਣਾ ਵਾ। ਹੋਰ ਕਾਹਦੇ ਲਈ ਚੱਲੀ ਆ ਮੈਂ ਇੰਨੀ ਗਰਮੀ ਵਿੱਚ? ਇੱਕ ਪਾਸੇ ਤਾਂ ਡਰੀ ਜਾਣ ਡੇ ਜੇ, ਕੁਛ ਨਹੀਂ ਹੁੰਦਾ। ਜੇ ਡਰਦੇ ਰਹੇ ਨਾ, ਫਿਰ ਪਤਾ ਨਹੀਂ ਜੇ ਲੱਗਣਾ ਕਿ ਉੱਥੇ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ।
ਕਿਤੇ ਆਏ ਆ ਛੱਪੜ 'ਚ, ਕਿਤੇ ਮੈਂ ਛੱਪੜ 'ਚ ਨਾ ਕਿਤੇ ਡਿੱਗੀ ਡੁੱਗੀ ਹੋਵੇ। ਹੁਣ ਚਾਰ ਚੁਫੇਰਾ
ਮੰਮੀ, ਮੇਰੀ ਗੱਲ ਸੁਣੋ, ਸਵੇਰ ਦਾ ਹੀ ਸਾਰੇ ਵੇਖ ਲਿਆ ਘੁੰਮ ਫਿਰ ਕੇ, ਤੁਹਾਡੇ ਸਾਹਮਣੇ ਕੋਈ ਜਗ੍ਹਾ ਛੱਡੀ ਵੇਖਣ ਵਾਲੀ? ਕੋਈ ਜਗ੍ਹਾ ਨਹੀਂ ਛੱਡੀ ਵੇਖਣ ਵਾਲੀ। ਸਾਰਾ ਅੰਦਰੋਂ ਉੱਪਰੋਂ ਦੀ ਪਿੰਡ ਫਿਰ ਫਿਰ ਕੇ ਤੇ ਉੱਪਰੋਂ ਸ਼ਦਾਈਆਂ ਵੱਲ ਮੰਦੇ ਹਾਲ ਹੋ ਗਏ ਸਾਡੇ।
ਆ ਵੀ ਥੱਕ ਗਏ ਹਾਂ।
ਹੁਣ ਮੈਂ ਜੀਪ ਹੋਣੀ ਬਸ ਉਧਰ ਨੂੰ ਚੱਲੀ ਆ, ਤੇ ਜੀਪ ਹੋਣੀ ਉਧਰ ਵੇਖ ਕੇ ਤੇ ਆਵਾਂ ਭਲਾ ਵਾਸਵਰ ਲੈ ਕੇ ਆਵਾਂ, ਕਿਤੇ ਮੰਨਾ ਤੇ ਨਹੀਂ ਉੱਥੇ ਜਾ ਕੇ ਬੈਠਾ।
ਆ ਚੱਲ ਤੂੰ ਵੇਖ ਆ ਫਿਰ ਹੈਂ।
ਨਾ ਤੁਸੀਂ ਕਹਿੰਦੇ ਮਨਪ੍ਰੀਤ ਨੂੰ ਲੈ ਗਿਆ, ਜੇ ਮੰਨੇ ਨੇ ਮਨਪ੍ਰੀਤ ਖੜੀ ਤਾਂ ਉੱਥੇ ਖੜੀ ਹੋਊਗੀ ਪਹੁੰਚੋ ਕੇ, ਹੋਰ ਉਹਨੇ ਕਿੱਥੇ ਖੜਨੀ ਸੀਗਾ? ਉਹ ਤੇ ਇੱਕ ਜਗ੍ਹਾ ਵਾ ਉਹਨਾਂ ਕੋਲ ਰਹਿਣ ਵਾਸਤੇ।
ਮੈਂ ਵੀ ਇਹੋ ਸੋਚਣ ਡਈ ਆ ਵੀ ਜੇ ਉਹਨੇ ਖੜਨੀ ਹੁੰਦੀ ਤੇ।
ਉੱਥੇ ਹੀ ਖੜੀ ਹੋਣੀ ਹੈ ਜੇ ਮੰਨੇ ਨੇ ਖੜੀ ਹੋਈ ਮਨਪ੍ਰੀਤ।
ਚੱਲ ਤੂੰ ਵੇਖ ਆ ਹੈਂ।
ਬਾਕੀ ਰਹੀ ਗੱਲ ਤਾਈ ਦੀ, ਤਾਈ ਨੂੰ ਇਹ ਵੇਖ ਲਾਂਗੇ ਕਿੱਥੇ ਗਈ ਤੇ ਕਿੱਥੇ ਨਹੀਂ। ਹੋ ਸਕਦਾ ਕਿਸੇ ਦੇ ਘਰ ਹੀ ਵੜ ਗਈ ਹੋਵੇ।
ਚੱਲ ਫਿਰ ਤੂੰ ਵੇਖ ਆ ਵੀ ਹੈਂ।
ਆਹੋ, ਤੇ ਮੈਂ ਤੇ ਚੱਲਣੀ ਆ, ਤੁਸੀਂ ਨਾ ਟੈਨਸ਼ਨ ਲਿਓ ਮੇਰੀ। ਮੈਂ ਸਮਝ ਜਾਣਾ ਵਾ ਤੇ ਛੇਤੀ ਮੈਂ ਆ ਜਾਣਾ, ਭੌਂਦੇ ਪੈਰੀ ਵਾਪਸ ਆ ਜਾਣਾ ਮੈਂ।
ਚੱਲ ਛੇਤੀ ਆ ਜੀ ਮੇਰੀ ਧੀ, ਚੰਗਾ ਆ, ਬਹੁਤਾ ਚਿਰ ਨਾ ਲਾਈ ਹੈਂ।
ਆਹੋ, ਤੇ ਜੇ ਕੋਈ ਗੱਲਬਾਤ ਦਾ ਪਤਾ ਲੱਗੂਗਾ ਨਾ, ਤਾਂ ਮੈਂ ਤੈਨੂੰ ਫੋਨ ਕਰ ਦੂੰਗੀ, ਚੰਗਾ?
ਅੱਛਾ, ਫੋਨ ਕਰਦੀ।
ਆਹੋ, ਆਹ ਫੜੋ ਤੇ ਧਿਆਨ ਰੱਖਿਓ ਆਪਣਾ।
ਧਿਆਨ ਹੀ ਮੈਨੂੰ ਤੇ ਮੈਂ ਤੇ ਗਮ ਨਾਲ ਹੀ ਬਿਮਾਰ ਪੈ ਜਾਂਦੀ, ਪਤਾ ਨੀ ਮੈਨੂੰ ਕੀ ਹੁੰਦਾ।
ਕੁਝ ਨਹੀਂ ਹੁੰਦਾ, ਤੁਸੀਂ ਉਹਦਾ ਟੈਨਸ਼ਨ ਲੈ ਲੈਣਾ, ਬਿਮਾਰ ਹੋ ਜਾਣਾ ਵਾ। ਐਵੇਂ ਸੋਚੀ ਜਾਂਦੇ ਤੁਸੀਂ ਜ਼ਿਆਦਾ ਹੀ, ਇੰਨਾ ਵੀ ਨਾ ਸੋਚਿਆ ਕਰੋ।
ਉਹਦੀ ਚਿੰਤਾ ਮੈਨੂੰ ਲਈ ਜਾਂਦੀ ਓ, ਮੈਂ ਕੀ ਕਰਾਂ।
ਨਾ ਸੋਚੋ, ਕੁਛ ਨਹੀਂ ਹੁੰਦਾ। ਚਿੰਤਾ ਹੁਣ ਮੈਨੂੰ ਵੀ ਆ, ਤਾਂ ਹੀ ਤੇ ਮੈਂ ਭੱਜੀ ਫਿਰਨ ਡਈ ਆ ਤੁਹਾਡੇ ਨਾਲ। ਦੁੱਖ ਵਾ ਤਾਂ ਹੀ ਤੁਹਾਡੇ ਨਾਲ ਸਾਵੀਂ ਬਰਾਬਰ ਤੁਰੀ ਫਿਰਨ ਡਈ ਆ। ਜੇ ਮੈਨੂੰ ਨਾ ਦੁੱਖ ਹੋਵੇ ਤਾਂ ਮੈਂ ਘਰ ਲੰਮੇ ਨਾ ਪਈ ਰਵਾਂ। ਇੰਨੀ ਗਰਮੀ ਆ ਉੱਤੋਂ, ਇੱਕ ਗਰਮੀ ਨੇ ਮੱਤ ਮਾਰੀ ਹੈ, ਇੱਕ ਇਹਨਾਂ ਦੀ ਤਾਈ ਦੀ ਤੇ ਮਨਪ੍ਰੀਤ ਦੀ ਟੈਨਸ਼ਨ ਲੱਗੀ ਗੋਡੇ ਗੋਡੇ।
ਚੱਲ ਕੋਈ ਨਹੀਂ।
ਚੱਲ ਫਿਰ ਤੂੰ ਜਾਇਆ ਹੈ ਛੇਤੀ ਮੇਰੀ ਧੀ।
ਹਾਂ, ਮੈਂ ਜਾਨੀ ਆ।
ਹਾਂ।
ਕੋਈ ਗੱਲਬਾਤ ਹੋਊ ਨਾ, ਮੈਂ ਤੈਨੂੰ ਫੋਨ ਲਾ ਦੂੰਗੀ, ਚੰਗਾ?
ਆ ਫੋਨ ਕਰਕੇ ਮੈਨੂੰ ਦੱਸਦੀ, ਮੈਂ ਨਾ ਫਿਰ ਫਿਕਰ ਮੈਨੂੰ ਲੱਗਾ ਰਹਿਣਾ ਜਿੰਨੇ ਚਿਰ ਤੂੰ ਆਈ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਜੇ ਤਾਂ ਉੱਥੇ ਸਭ ਕੁਝ ਹੋਇਆ, ਜੇ ਤਾਂ ਉੱਥੇ ਮੰਨਾ ਮੈਨੂੰ ਮਿਲ ਗਿਆ, ਫੇਰ ਤੈਨੂੰ ਮੈਂ ਇੱਕ ਸਾਈਡ ਤੋਂ ਹੋ ਕੇ ਫੋਨ ਕਰ ਦੂੰਗੀ।
ਅੱਛਾ,
ਤੇ ਜੇ ਮੈਨੂੰ ਨਾ ਮਿਲਿਆ ਨਾ, ਫੇਰ ਤੁਸੀਂ ਸਮਝੋ ਕਿ ਮੈਂ ਸਿੱਧਾ ਆ ਹੀ ਜਾਣਾ, ਮੈਂ ਤੈਨੂੰ ਫੋਨ ਨਹੀਂ ਜੇ ਲਾਉਣਾ ਫਿਰ।
ਠੀਕ ਹੈ। ਚੱਲ ਠੀਕ ਹੈ ਫਿਰ ਹੈਂ।
ਹਾਂ, ਬਾਬੇ ਅਗਾੜੀ ਅਰਦਾਸ ਕਰੋ ਕਿ ਬਾਬਾ ਜੀ ਸਾਨੂੰ ਮੰਨਾ ਤੇ ਮਨਪ੍ਰੀਤ ਉੱਥੇ ਹੀ ਮਿਲਣ।
ਹਾਂ, ਮੈਂ ਤੇ ਇਹੋ ਅਰਦਾਸ ਕਰਦੀ ਚੱਲ।
ਤੇ ਤਾਈ ਵੀ ਆਪੇ ਲੱਭ ਜੂਗੀ, ਕੋਈ ਗੱਲ ਨਹੀਂ ਆ।
ਹਾਂ, ਲੱਭ। ਹਾਂ, ਇਹੋ।
ਚੰਗਾ ਫਿਰ ਹੈਂ।
ਚਲੋ ਹਾਂਜੀ।
ਆ ਜਾ ਆ ਜਾ ਹੋਸ਼ ਵਿੱਚ ਮਿੱਠੀਏ, ਬਸ ਤੇਰੀ ਵੇਟ ਏ। ਜਦੋਂ ਤੂੰ ਹੋਸ਼ ਵਿੱਚ ਆਈ ਤੇ ਤੇਰਾ ਕੀ ਕਰਨਾ ਏ। ਇਹ ਲਾਲ ਰੰਗ ਨਾਲ ਮੈਨੂੰ ਬੜਾ ਪਿਆਰ ਹੋ ਗਿਆ ਏ।
ਖੂਨ ਖੂਨ ਖੂਨ। ਜੋਤੀ ਦੀਦੀ, ਜੋਤੀ ਦੀਦੀ।
ਕੀ ਹੋਇਆ? ਚੀਕਾਂ ਮਾਰਨ ਦੀ ਲੋੜ ਨਹੀਂ ਬਹੁਤੀ।
ਖੂਨ ਖੂਨ ਖੂਨ।
ਜੋਤੀ, ਜੋਤੀ, ਕਿਤੇ ਰੱਬ ਵੀ ਆ ਗਿਆ ਨਾ, ਵੀ ਆ ਗਿਆ ਨਾ, ਉਹ ਵੀ ਤੈਨੂੰ
ਇਹ ਕਿਹਦਾ ਖੂਨ ਪੀਣ ਡਿਆ ਵਾ?
ਜਿਹਦਾ ਮਰਜ਼ੀ ਹੋਇਆ, ਤੇਰਾ ਵੀ ਖੂਨ ਮੈਂ ਹੀ ਪੀਣਾ। ਕੀ
ਤੈਨੂੰ ਕੀ ਮਿਲਦਾ ਏਦਾਂ ਕਰਕੇ ਲੋਕਾਂ ਨੂੰ ਮਾਰ ਕੇ?
ਮੈਨੂੰ ਮਜ਼ਾ ਆਉਂਦਾ ਏ, ਮੇਰੇ ਦਿਲ ਨੂੰ ਸਕੂਨ ਮਿਲਦਾ ਏ।
ਤੇ ਜਿੱਦਣ ਫੜਿਆ ਗਿਆ ਨਾ, ਤੇ ਸਕੂਨ ਤੈਨੂੰ ਉਦਣ ਬੜਾ ਮਿਲਣਾ ਵਾ।
ਕੋਈ ਗੱਲ ਨਹੀਂ। ਤੂੰ ਕੀ ਕਰੀ ਜਾਨੀ ਆ? ਚੁੱਪ ਕਰਕੇ ਤੇ ਬੈਠੀ ਰਹਿ ਇੱਥੇ, ਜੇ ਬਚਣਾ ਤੇ।
ਇੱਥੇ ਰਹਿਣਾ ਹੈਗਾ ਤੂੰ? ਛੱਡ।
ਤੂੰ ਮੈਨੂੰ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਤੈਨੂੰ ਕੀ ਪਤਾ ਮੈਂ ਕਿੱਥੇ ਰਹਿਣਾ ਹੈ, ਕਿਹੜੇ ਹਾਲਾਤਾਂ ਰਹਿਣਾ ਹੈ।
ਅਸੀਂ ਤੇ ਕਿੰਨੇ ਥਾਈਂ ਲੱਭਿਆ, ਜਦੋਂ ਤੂੰ ਆਪਣੇ ਟਿਕਾਣੇ ਹੀ ਵੱਖਰੇ ਰੱਖੇ ਆ ਤੇ ਕਿਸੇ ਨੂੰ ਕੀ ਪਤਾ ਲੱਗਣਾ।
ਕਈ ਵਾਰ ਬੰਦਾ ਮੁਸੀਬਤ ਵਿੱਚ ਵੀ ਹੁੰਦਾ, ਉਹਦਾ ਸਾਥ ਦੇਣਾ ਪੈਂਦਾ, ਪਰ ਤੁਸੀਂ ਮੇਰਾ ਸਾਥ ਨਹੀਂ ਦਿੱਤਾ।
ਮੁਸੀਬਤ ਵਿੱਚ ਤੇ
ਮੇਰਾ ਕੋਈ ਨਹੀਂ ਹੈਗਾ।
ਮੈਂ ਇਕੱਲਾ ਹੀ ਆਇਆ ਇੱਥੇ ਤੇ ਮੇਰੀ ਜ਼ਿੰਮੇਵਾਰੀ ਵੀ ਆਪਣੀ ਬਣਦੀ ਆ ਕਿ ਮੈਂ ਆਪਣੀ ਹਿਫਾਜ਼ਤ ਆਪ ਕਰਾਂ ਤੇ ਨਾ ਮੈਨੂੰ ਕਿਸੇ ਦੀ ਲੋੜ ਹੀ ਆ।
ਪਰ ਮੇਰਾ ਕੀ ਕਸੂਰ ਵਾ?
ਤੇਰਾ ਕਸੂਰ ਇਹ ਆ ਕਿ ਤੂੰ ਅਮੀਰ ਘਰ ਜੰਮੀ ਏਂ। ਜਿਹੜੀਆਂ ਕੁੜੀਆਂ ਅਮੀਰ ਘਰ ਜੰਮਦੀਆਂ ਨਾ, ਉਹਨਾਂ ਤੋਂ ਮੈਨੂੰ ਸਖਤ ਨਫ਼ਰਤ ਵਾ। ਜੇ ਬਚਣਾ ਚਾਹੁੰਦੀ ਇੱਥੇ ਚੁੱਪ ਕਰੇ ਬਹਿ ਜਾ।
ਹਾਏ, ਤੇਲ ਤੇ ਮੈਂ ਆਉਂਦੀ ਹੋਈ ਪਵਾ ਕੇ ਆਈ ਸੀ। ਇੱਕ ਨਾ ਚੀਜ਼ਾਂ ਦਾ ਵੀ ਨਹੀਂ ਪਤਾ ਲੱਗਦਾ। ਅਜੇ ਕੀ ਕਹਿੰਦੇ ਹੁੰਦੇ ਆ, ਚੀਜ਼ਾਂ ਦੀ ਮਨਿਆਦ, ਬੰਦੇ ਦੀ ਕੋਈ ਮਨਿਆਦ ਨਹੀਂ ਹੈਗੀ। ਪਰ ਅੱਜ ਤੇ ਨਾ ਸਕੂਟਰੀ ਵੀ ਧੋਖਾ ਹੀ ਦੇ ਗਈ ਆ। ਪੰਗਾ ਖਾਨਾ, ਹੁਣ ਮੈਨੂੰ ਲੱਗਦਾ ਤੁਰ ਕੇ ਹੀ ਜਾਣਾ ਪੈਣਾ ਮੈਨੂੰ। ਮੈਂ ਤਾਂ ਸੋਚਿਆ ਚੱਲ ਘਰ ਤੱਕ ਸਕੂਟਰੀ ਲੈ ਕੇ ਜਾਊਂਗੀ, ਪਰ ਨਾ ਕੋਈ ਹਾਲ ਨਹੀਂ ਸੱਚੀ। ਇਹ ਵੀ ਨਾ ਉੱਪਰੋਂ ਉਹੀ ਗੱਲ, ਕੀ ਕਹਿੰਦੇ ਹੁੰਦੇ ਆ, ਕਿਹੜੇ ਮੋੜ ਤੇ ਆਣ ਕੇ ਵੇਲਾ ਸਕੂਟਰੀ ਨੇ ਧੋਖਾ ਦਿੱਤਾ ਈ ਓ, ਅੱਧ ਵਿਚਕਾਏ ਆਣ ਕੇ। ਚੱਲ ਮਣਾ ਇੱਕ ਸਾਈਡ ਤੇ ਲਾ ਜੰਨੀ ਆ, ਪੈਦਲ ਹੀ ਚੱਲ ਜੰਨੀ ਆ। ਇੱਥੇ ਕਿਹੜਾ ਕੋਈ ਚੋਰ ਲੈ ਚੱਲਿਆ ਆਣ ਕੇ। ਚਾਬੀ ਕੱਢ ਕੇ ਲੈ ਜੰਨੀ ਆ ਤੇ ਚੱਲ ਜੰਨੀ ਏਦਾਂ ਹੀ। ਨੀ ਕੁੜੀਏ, ਉਰੇ ਆਈ ਮਾੜਾ ਜਿਹਾ, ਗੱਲ ਸੁਣੀ ਮੇਰੀ। ਕਿੱਥੋਂ ਆਈ ਤੂੰ?
ਮੈਂ ਆਪਣੇ ਘਰੋਂ ਆਈ, ਮੈਂ ਤੇ ਚੱਲੀ ਸੌਦਾ ਪੱਤਾ ਲੈਣ।
ਅੱਛਾ, ਸੌਦਾ ਪੱਤਾ ਲੈਣ ਚੱਲੀ ਆ। ਨੀ ਮੇਰੀ ਗੱਲ ਸੁਣ, ਆ ਜਿਹੜਾ ਘਰ ਵਾ ਇੱਥੇ ਕੋਈ ਰਹਿੰਦਾ ਭਲਾ?
ਬੰਦ ਪਿਆ ਵਾ, ਇੱਥੇ ਕੌਣ ਰਹਿੰਦਾ?
ਨੀ ਬੰਦ ਕਿੱਥੋਂ ਪਿਆ ਵਾ? ਹੁਣ 10-15 ਦਿਨ ਹੋਣੇ ਆ, ਕੋਈ ਰਹਿੰਦਾ ਨਹੀਂ।
ਕੋਈ ਵੀ ਨਹੀਂ ਰਹਿੰਦਾ। ਭੈਣਾ ਮੇਰੀ ਗੱਲ ਸੁਣ, ਨਾਲੇ ਅਸੀਂ ਆਪਣੇ ਇਹਨਾਂ ਦੇ ਘਰ ਦੇ ਤੇ ਨਾਲ ਹੀ ਰਹਿੰਦੇ ਆ।
ਹਾਂ।
ਅਸੀਂ ਰਾਤ ਨੂੰ ਵੇਖੀਦਾ ਕਿਸੇ ਟਾਈਮ ਲਾਈਟ ਜਗਦੀ ਆ।
ਤੂੰ ਕੋਈ ਰਹਿੰਦਾ ਤਾਂ ਹੀ ਲਾਈਟਾਂ ਜਗਦੀਆਂ ਵਾ, ਓਦਾਂ ਥੋੜੀ ਲਾਈਟਾਂ ਜਗਣੀਆਂ ਵਾ।
ਪਤਾ ਨਹੀਂ ਭੈਣਾ, ਮੈਂ ਤੇ ਇਹ ਸੁਣਿਆ ਵਾ, ਮੈਂ ਤੇ ਚੱਲ ਮੇਰੀ ਤੇ ਕਿਸਮਤ ਲੈ ਆਈ ਮੈਨੂੰ ਇੱਥੇ।
ਅੱਛਾ।
ਕਿਸਮਤ ਕਿੱਦਾਂ ਲੈ ਕੇ ਆਈ ਮੈਨੂੰ ਇੱਥੇ, ਉਹ ਨਹੀਂ ਪੁੱਛਣਾ ਤੂੰ ਮੈਨੂੰ?
ਦੱਸ ਫਿਰ ਜੇ ਦੱਸਣ ਹੀ ਲੱਗੀ ਆ ਤੇ।
ਨਹੀਂ ਭੈਣਾ, ਇਹਨਾਂ ਦਾ ਜੋਬਨ ਨਹੀਂ ਜਿਹੜਾ ਇਹ ਘਰ ਵਾਲਿਆਂ ਦਾ ਮੁੰਡਾ ਸੀਗਾ ਜਿਹੜਾ।
ਹੁਣ ਮੈਨੂੰ ਕੀ ਪਤਾ ਕੌਣ ਜੋਬਨ ਤੇ ਕੌਣ ਨਹੀਂ ਜੋਬਨ, ਤੂੰ ਆਪ ਹੀ ਦੱਸੀ ਜਾ।
ਆ ਦਿਖਾਉਂਗੀ ਤੈਨੂੰ ਹਨਾ। ਤੇ ਉਹ ਮੈਂ ਜਿੰਨਾ ਘਰ ਕੰਮ ਕਰਦੀ ਸੀ, ਉਹਨਾਂ ਨੇ ਉਹ ਜੋਬਨ ਨੂੰ ਬੰਨਿਆ ਸੀ।
ਅੱਛਾ।
ਬੰਨਿਆ ਸੀ ਤੇ ਭੈਣਾ ਜੋਬਨ ਤੇ ਕਿੰਨੇ ਦਿਨ ਬੰਨਿਆ ਰਿਹਾ।
ਅੱਛਾ। ਹਾਂ।
ਉਹ ਜਿੱਦਣ ਮੈਂ ਆਉਂਦੀ ਸੀ ਕੰਮ ਕਰਨ, ਜੋਬਨ ਬੰਨਿਆ ਵੇਖ ਕੇ ਮੇਰੀ ਤੇ ਜੋਬਨ ਦਾ ਲਵ ਚੱਲ ਪਿਆ।
ਹਾਂ। ਅੱਛਾ, ਫਿਰ ਲਵ ਹੋ ਗਿਆ ਤੁਹਾਨੂੰ ਦੋਵਾਂ ਨੂੰ।
ਲਵ ਹੋ ਗਿਆ ਦੋਵਾਂ ਜਾਣਿਆਂ ਨੂੰ।
ਤੂੰ ਤੇ ਭਾਵੇਂ ਫਿਲਮੀ ਸਟੋਰੀਆਂ ਡੈ ਪਈ ਆਂ ਦੱਸਣ। ਮੈਂ ਤੈਨੂੰ ਤੇਰੇ ਨਹੀਂ ਪੁੱਛਣ ਡਈ ਕੋਈ ਗੱਲਬਾਤ, ਮੈਂ ਇਹਨਾਂ ਬਾਰੇ ਪੁੱਛਣ ਡਈ ਆ। ਮੈਨੂੰ ਤੂੰ ਇਹਨਾਂ ਦੀ ਗੱਲਬਾਤ ਦੱਸ ਜਿੰਨਾਂ ਬਾਰੇ ਮੈਂ ਚੇਚਾ ਚੱਲ ਕੇ ਆਈ ਆ।
ਪਹਿਲਾਂ ਮੇਰੀ ਤੇ ਸੁਣ ਲਾ, ਬਾਅਦ ਚ ਉਹਨਾਂ ਦੀਆਂ ਵੀ ਸੁਣਾ ਦਿੰਨੀ ਆ। ਪਹਿਲਾਂ ਮੇਰੀ ਲਵ ਸਟੋਰੀ ਤੇ ਸੁਣ ਹੁਣ।
ਨਹੀਂ ਭੈਣਾ, ਆਪਣੀਆਂ ਗੱਲਾਂ ਛੱਡ ਤੂੰ, ਮੈਨੂੰ ਨਾ ਉਹਨਾਂ ਦੇ ਘਰ ਦੀ ਗੱਲ ਦੱਸ ਕੱਲੀ ਕੱਲੀ। ਪਤਾ ਕਿੰਨੀ ਟੈਨਸ਼ਨ ਵਿੱਚ ਆ ਆਪਾਂ।
ਤੈਨੂੰ ਕੀ ਦੱਸਾਂ ਹੁਣ?
ਟੈਨਸ਼ਨ ਵਿੱਚ ਤੂੰ ਹੋਵੇਂਗੀ, ਮੈਂ ਤੇ ਕੋਈ ਨਹੀਂ ਨਾ ਟੈਨਸ਼ਨ ਦੇ ਵਿੱਚ। ਪਹਿਲਾਂ ਮੇਰੀਆਂ ਸੁਣ, ਫਿਰ ਮੈਂ ਤੈਨੂੰ ਉਹਨਾਂ ਦੀਆਂ ਵੀ ਸੁਣਾ ਦੂੰ। ਚੰਗਾ, ਫਿਰ ਮੇਰੀ ਗੱਲ ਸੁਣ ਲਾ। ਜੋਬਨ ਨੇ ਮੇਰੇ ਨਾਲ ਵਿਆਹ ਤੇ ਕਰਵਾ ਲਿਆ ਵਿਚਾਰੇ ਨੇ ਤਸੱਲੀ ਵਾਸਤੇ ਵੀ ਚੱਲ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੈਨੂੰ ਆਪਣੇ ਘਰ ਵੀ ਲੈ ਜਾਣਾ। ਜਦੋਂ ਭੈਣਾ ਘਰੇ ਆਏ, ਘਰੇ ਤੇ ਭੈਣਾ ਉਹਦੀ ਤੇ ਬੁੱਢੀ ਬਹੁਤ ਚਤਰ ਜਨਾਨੀ, ਭੈਣਾ ਸਾਨੂੰ ਤੇ ਘਰੇ ਨਾ ਵੜਨ ਦੇਵੇ।
ਅੱਛਾ। ਨਹੀਂ, ਪਹਿਲੀ ਗੱਲ ਤੇ ਇਹ, ਮੈਂ ਤਾਂ ਨਿੱਕੀ ਜਿਹੀ ਨਿਆਣੀ ਸਮਝਦੀ ਹੈ, ਤੂੰ ਲਵ ਮੈਰਜਾਂ ਤੱਕ ਆਈ ਆ। ਬਾਕੀ ਨੰਬਰ 2, ਜਦੋਂ ਤੇਰਾ ਵਿਆਹ ਲੱਗੀ ਸੀ ਕਰਾਉਣਾ, ਤੈਨੂੰ ਪੁੱਛਿਆ ਨਹੀਂ ਗਿਆ ਉਹਦੇ ਕੋਲੋਂ?
ਨੀ ਭੈਣਾ, ਮੈਨੂੰ ਤੇ ਇਹਨੇ ਦੱਸਿਆ ਨੀ, ਮੈਨੂੰ ਕਹਿੰਦਾ ਮੈਂ ਕੁਆਰਾ ਵਾਂ।
ਅੱਛਾ, ਕੁਵਾਰਾ ਵਾਂ।
ਤੇ ਮੈਨੂੰ ਤੇ ਦੱਸਿਆ ਵੀ ਮੈਂ ਵਿਆਹਿਆ ਵਾਂ। ਤੇ ਭੈਣਾ ਭੈਣਾ ਹੁਣ ਅੱਗੇ ਸੁਣ ਲਾ, ਅੱਗੇ ਸੁਣ ਲਾ।
ਚੱਲ ਛੇਤੀ ਛੇਤੀ ਦੱਸ ਗਾ, ਗੱਲ ਖਤਮ ਕਰ। ਹਾਂ।
ਉਹਦੀ ਘਰ ਵਾਲੀ ਗੁਆਂਢੀ ਦੇ ਨਾਲ ਹੀ।
ਅੱਛਾ।
ਗੁਆਂਢੀ ਦੇ ਉਹਦੇ ਘਰ ਬੱਚਾ ਹੋਣ ਵਾਲਾ, ਸੁਣ ਲਾ।
ਹਾਏ ਹਾਏ।
ਗੁਆਂਢੀ ਦਾ ਬੱਚਾ ਹੋਣ ਵਾਲਾ ਉਹਦੇ ਘਰ।
ਨਹੀਂ, ਜਦੋਂ ਕੁੜੀ ਜਿਹੜੀ ਗੁਆਂਢਣ ਜੋ ਵੀ ਆ ਹਨਾ, ਉਹਦੀ ਘਰ ਵਾਲੀ, ਜਦੋਂ ਦਾ ਘਰ ਵਾਲਾ ਤੈਨੂੰ ਲੈ ਆ ਤੇ ਫਿਰ ਉਹਦੇ ਨਾਲ ਵੀ ਤਾਂ ਉਹਨੇ ਵੀ ਤਾਂ ਏਦਾਂ ਹੀ ਕਰਨੀ ਸੀ।
ਕਿਉਂ? ਉਹ ਤੇ ਪਹਿਲਾਂ ਹੀ ਉਹਨਾਂ ਦੇ ਚੱਲਦਾ ਸੀ ਲਵ ਸ਼ਵ, ਉਹ ਤੇ ਸਿਰਫ ਜੋਬਨ ਇੱਕ ਮੋਹਰਾ ਸੀ ਉਹਨਾਂ ਦਾ।
ਤੈਨੂੰ ਪਤਾ ਹੀ ਪਹਿਲਾਂ ਚੱਲਦਾ ਕਿ ਨਹੀਂ ਚੱਲਦਾ?
ਨੀ ਭੈਣਾ, ਮੈਨੂੰ ਜੋਬਨ ਨੇ ਦੱਸਿਆ ਸੀ।
ਵੇਖ ਕਿੱਡੀ ਸਵਾਰ ਕੇ ਕਹਿੰਦੀ ਲਵ ਸ਼ਵ।
ਤੇ ਲਵ ਸ਼ਵ ਨਾ ਕਹਾਂ ਤੇ ਹੋਰ ਕੀ ਕਵਾਂ ਇਹਨੂੰ, ਦੱਸ ਨਾ ਮੈਨੂੰ ਹੀ।
ਇਹ ਗੱਲਾਂ ਛੱਡ ਅੜੀਏ, ਫਜ਼ੂਲ ਗੱਲਾਂ, ਮੇਰਾ ਟਾਈਮ ਖਰਾਬ ਨਾ ਕਰ ਐਵੇਂ। ਤੇਰੇ ਲਾਗੇ ਸੱਚੀ ਮੈਂ ਸਗੋਂ ਹੁਣ ਕੀ ਕਵਾਂ, ਮੈਨੂੰ ਦੱਸ ਅੜੀਏ ਕੁਛ ਉਹਨਾਂ ਬਾਰੇ, ਮੈਂ ਪਤਾ ਕਿੱਡੀ ਦੂਰੋਂ ਭੱਜੀ ਆਈ ਆ।
ਉਹ ਕੀ ਦੱਸਾਂ ਤੈਨੂੰ ਉਹਨਾਂ ਦਾ, ਜਦੋਂ ਕੋਈ ਇੱਥੇ ਰਹਿੰਦਾ ਨਹੀਂ ਆ। ਹਾਂ, ਇੱਕ ਦਿਨ ਆਏ ਸੀ ਉਹ ਤੇ ਉਹਦਾ ਮੁੰਡਾ, ਜਦੋਂ ਬਾਬੇ ਆਏ ਸੀ ਉਹਨਾਂ ਦੇ ਘਰ।
ਅੱਛਾ। ਹਾਂ। ਅੱਛਾ।
ਬਾਬੇ ਆਏ ਨਾ ਜਦੋਂ, ਉਦੋਂ ਆਏ ਸੀ।
ਹਾਂ।
ਤੇ ਬਾਅਦ ਚੋਂ ਮੁੰਡਾ ਤੇ ਪਤਾ ਨਹੀਂ ਕਿੱਥੇ ਚਲ ਗਿਆ।
ਹੂੰ।
ਤੇ ਜਿਹੜੀ ਉਹਦੀ ਮੰਮੀ ਸੀ ਨਾ ਮੁੰਡੇ ਦੀ, ਜਿਹੜੀ ਮਾਸੀ ਸਾਡੀ ਸੁੱਖਣਾ ਲੱਗਦੀ।
ਤੈਨੂੰ ਇੰਨਾ ਪਤਾ ਹੈਗਾ ਮੈਂ ਕਿਹੜੇ ਮੁੰਡੇ ਬਾਰੇ ਗੱਲ ਕਰਨ ਡਈ ਆ? ਲੈ ਮੈਂ ਤੈਨੂੰ ਫੋਟੋ ਵਿਖਾਉਣੀ ਮੁੰਡੇ ਦੀ।
ਪਤਾ ਨਹੀਂ ਮੈਨੂੰ, ਮੈਂ ਇੱਥੋਂ ਦੀ ਗੱਲ ਦੱਸਣੀ, ਬਾਕੀ ਤੂੰ ਫੋਟੋ ਵਿਖਾਏਗੀ ਤੇ ਮੈਂ ਦੱਸ ਵੀ ਦੇਣੀ ਤੈਨੂੰ ਵੀ ਕਿਹੜਾ ਮੁੰਡਾ ਤੇ ਕਿਹੜੇ ਮੁੰਡਾ ਨਹੀਂ ਆ।
ਆ ਵੇ, ਆ ਮੁੰਡਾ ਈ ਓ ਤੇ ਇਹ ਉਹਦੀ ਮੰਮੀ ਓ।
ਇਹੋ ਤੇ ਮੁੰਡੇ ਬਾਰੇ ਤੈਨੂੰ ਮੈਂ ਦੱਸਣ ਡਈ ਆ।
ਤੇ ਇਹਦੇ ਬਾਰੇ ਤੇ ਮੈਂ ਤੈਨੂੰ ਪੁੱਛਣ ਡਈ ਆ ਕਦੋਂ ਦੀ।
ਨੀ ਭੈਣਾ, ਇਹਦੀ ਮੰਮੀ ਤੇ ਆਏ ਥੋੜਾ ਚਿਰ ਪਹਿਲਾਂ ਹੀ।
ਤੂੰ ਆਪਣੀਆਂ ਗੱਲਾਂ ਲੈ ਕੇ ਅੱਛਾ।
ਠੀਕ ਹੈ।
ਹਾਂ।
ਥੋੜਾ ਚਿਰ ਪਹਿਲਾਂ ਆਏ, ਇਹਨਾਂ ਦੇ ਘਰ ਬਾਬੇ ਵੀ ਆਏ।
ਹਾਂ। ਅੱਛਾ, ਬਾਬੇ ਵੀ ਆਏ ਸੀ?
ਬਾਬੇ ਵੀ ਆਏ, ਦੋ ਬਾਬੇ ਆਏ।
ਹਾਂ।
ਤੇ ਬਾਅਦ ਚ ਜਿਹੜਾ ਮਨਜੋਤ ਸੀ ਨਾ, ਉਹ ਤੇ ਪਤਾ ਨਹੀਂ ਕਿੱਥੇ ਭੱਜ ਗਿਆ ਸੀ।
ਤੇ ਮੰਮੀ ਉਹਦੀ?
ਮੰਮੀ ਉਹਦੀ ਪਤਾ ਨਹੀਂ ਉਹਨੂੰ ਕੀ ਹੋਇਆ, ਉਹ ਤੇ ਡਿੱਗਦੀ ਫਿਰਦੀ ਸੀ ਤੇ ਸਾਡੇ ਵੱਲ ਆਈ, ਮੇਰਾ ਮਨਜੋਤ ਕਿੱਥੇ ਆ, ਮੇਰਾ ਮਨਜੋਤ ਕਿੱਥੇ ਆ, ਮੈਨੂੰ ਦੱਸੋ।
ਹੂੰ। ਅੱਛਾ।
ਸਾਨੂੰ ਹੁਣ ਮਨਜੋਤ ਦਾ ਪਤਾ ਹੁੰਦਾ ਤੇ ਦੱਸ ਦੇ। ਬਾਅਦ ਚ ਉਹਦੀ ਮੰਮੀ ਵੀ ਇੱਥੋਂ ਚਲ ਗਈ, ਪਰ ਮੁੜ ਕੇ ਨਹੀਂ ਸਾਨੂੰ ਪਤਾ, ਨਾ ਹੀ ਮੁੜ ਕੇ ਉਹ ਇੱਥੇ ਆਏ ਆ।
ਨਹੀਂ, ਮੈਨੂੰ ਇਹ ਗੱਲ ਦੱਸ, ਤੂੰ ਇਹ ਤੁਹਾਡਾ ਘਰ ਦੇ ਨਾਲ ਦੇ ਘਰ ਨਾਲ ਵਾ, ਲੱਗ ਹੀ ਆ?
ਇੱਧਰ ਆਹ ਘਰ ਆ ਸਾਡਾ, ਉਹ ਖੱਟੀ ਕੜੀ ਵਾਲਾ ਵੇਹਨੀ ਹੈ ਨਾ?
ਆ ਉਰਲਾ ਘਰ ਤੇ ਉਹਨਾਂ ਦਾ ਨਾ?
ਆ ਉਰਲਾ ਉਹਨਾਂ ਦਾ ਵਾ।
ਮੰਨੇ ਦੀ ਮਾਸੀ ਦਾ।
ਆਹ ਉਹ ਖੱਟੀ ਕੜੀ ਵਾਲਾ ਘਰ ਵੇਹਨੀ ਹੈ ਨਾ?
ਹਾਂ।
ਆਹ ਵੱਡੀ ਜਿਹੜੀ ਕੋਠੀ ਹੈ ਨਾ, ਇਹ ਉਹ ਮੁੰਡੇ ਦੀ ਆ ਜਿਹਨੇ ਜਿਹੜਾ ਉਹ ਸੁੱਖ ਹੁੰਦੀ ਨਾ, ਉਹਦੇ ਨਾਲ ਲਵ ਕਰਦਾ ਸੀ ਜਿਹੜਾ ਮੁੰਡਾ।
ਅੱਛਾ। ਹਾਂ। ਅੱਛਾ, ਉਹਦੇ ਨਾਲ ਹੀ।
ਤੇ ਜਿਹੜਾ ਉਹਦੇ ਨਾਲ ਵਾਲਾ ਘਰ ਹੈ ਨਾ ਸਾਡਾ ਨਿੱਕਾ ਜਿਹਾ, ਉਹ ਸਾਡਾ ਘਰ ਆ।
ਅੱਛਾ, ਉਹ ਤੁਹਾਡਾ ਘਰ ਹੀ ਤੇ ਆ ਉਰਲੇ ਬੰਨੇ ਮੰਨੇ ਦੀ ਮਾਸੀ ਦਾ ਘਰ।
ਹਾਂ, ਤੇ ਇਹ ਮੰਨੇ ਦੀ ਮਾਸੀ ਦਾ ਘਰ ਵਾ।
ਅੱਛਾ, ਤੁਸੀਂ ਜਦੋਂ ਇੱਥੇ ਲਾਗੇ ਰਹਿੰਦੇ ਹੋ, ਤੁਸੀਂ ਉਹਦੇ ਘਰ ਜਾਂਦੇ ਹੁੰਦੇ ਹੋ ਲਾਗੇ?
ਠੀਕ ਹੈ। ਨਹੀਂ, ਜਦੋਂ ਕੋਈ ਉਹ ਘਰ 'ਚ ਰਹਿੰਦਾ ਨਹੀਂ, ਜਦੋਂ ਤਾਲਾ ਵੱਜਾ ਵਾ ਤੇ ਅਸੀਂ ਉਹਨਾਂ ਦੇ ਘਰ ਅੰਬ ਫੜਨ ਜਾਣੇ।
ਨਹੀਂ, ਹੁਣ ਉਹ ਨਹੀਂ ਗੱਲ, ਅੰਬ ਦੀ ਗੱਲ ਤੂੰ ਛੱਡ, ਮੈਂ ਤਾਂ ਹੁਣ ਚੱਲੀ ਆ ਵੇਖਣ। ਏਦਾਂ ਤੇ ਹੁੰਦੀ ਨਹੀਂ, ਕੋਈ ਰਹਿੰਦਾ ਨਾ ਕੋਈ ਹੋਵੇ। ਬਾਕੀ ਰਹੀ ਗੱਲ ਤੂੰ ਕਹਿਣ ਨੀ ਡਈ ਲਾਈਟਾਂ ਜਗਦੀਆਂ ਰਾਤ ਨੂੰ, ਅਕਸਰ ਕੋਈ ਰਹਿੰਦਾ ਵਾ ਤਾਂ ਉੱਥੇ ਲਾਈਟਾਂ ਜਗਦੀਆਂ ਵਾ।
ਹਾਏ ਬੇਬੇ, ਲਾਈਟਾਂ ਤਦ ਕਰਕੇ ਜਗਦੀਆਂ ਵਾ, ਕਹਿੰਦੇ ਇਹਨਾਂ ਨੇ ਆਪਣੀ ਨੂੰਹ ਸਾੜੀ ਆ ਤੇ ਉਹ ਜਿਹੜੀ ਨੂੰਹ ਦੀ ਆਤਮਾ ਭਟਕਦੀ ਫਿਰਦੀ, ਉਹ ਕੇਵਲ ਲਾਈਟਾਂ ਜਗਾਉਂਦੀ, ਕੇਵਲ ਨਹੀਂ ਜਗਾਉਂਦੀ ਇਹਨਾਂ ਦੇ ਘਰ।
ਐਵੇਂ ਕਹਿਣ ਦੀਆਂ ਗੱਲਾਂ ਵਾ। ਚੱਲ ਫਿਰ ਤੂੰ ਜਾ ਜਿੱਥੇ ਵੀ ਚੱਲੀ ਆ ਤੇ ਮੈਂ ਵੇਖ ਕੇ ਆਉਣੀ ਆ, ਕਿਉਂਕਿ ਮੈਂ ਹੁਣ ਏਡੀ ਦੂਰੋਂ ਪਿੱਛੋਂ ਚੱਲ ਕੇ ਆਈ ਆ ਤੇ ਜੇ ਮੈਂ ਅੱਗੇ ਨਾ ਗਈ ਤੇ ਮੇਰੇ ਮਨ ਵਿੱਚ ਵਹਿਮ ਤੇ ਰਹਿਣਾ ਹੀ ਰਹਿਣਾ ਨਾ।
ਤੇਰੇ ਦਿਲ ਵਿੱਚ ਵਹਿਮ ਕਾਹਦਾ ਰਹਿਣਾ?
ਹਾਏ, ਵਹਿਮ ਕਿਉਂ ਨਹੀਂ ਰਹਿਣਾ ਅੜੀਏ? ਮੈਂ ਕਿੱਥੋਂ ਆਈ ਆ? ਅਕਸਰ ਸੱਚ ਮੰਨੇ ਨੂੰ ਮਿਲਣ ਆਈ ਆ, ਉਹਨੂੰ ਵੇਖਣ ਆਈ ਆ।
ਵੇਖਣਾ ਹੀ ਮੰਨਾ ਕਿੱਥੇ ਗਿਆ ਵਾ?
ਆਹੋ। ਚੱਲ ਛੱਡ, ਜਾ ਤੂੰ ਸੌਦਾ ਸੁਦਾ ਖਰੀਦ ਜਾ ਕੇ। ਐਵੇਂ
ਚੰਗਾ ਭੈਣਾ, ਜਾ ਪਤਾ ਕਰਦੀ ਫਿਰ ਜਿੱਥੇ ਕਰਨਾ ਤੂੰ।
ਤੇਰਾ ਵੀ ਨਾਲ ਟਾਈਮ ਖਰਾਬ ਕੀਤਾ ਤੇ ਨਾਲੇ ਮੈਂ ਆਪਣਾ ਵੀ ਟਾਈਮ ਖਰਾਬ ਕੀਤਾ। ਹਾਏ ਹਾਏ, ਤੇਰੇ ਨਾਲੋਂ ਤੇ ਮੈਂ ਓਦਾਂ ਹੀ ਚੰਗੀ ਹਾਂ।
ਆਏ ਹਾਏ, ਭਲਾਈ ਦਾ ਤੇ ਕੋਈ ਜ਼ਮਾਨਾ ਹੀ ਨਹੀਂ ਰਿਹਾ ਇੱਥੇ, ਤੇ ਕਿਤੇ ਦੱਸਣ ਦਾ ਵੀ ਕੋਈ ਫਾਇਦਾ ਨਹੀਂ। ਨੀ ਰੁਕ ਜਾ, ਨੀ ਰੁਕ ਜਾ ਕਾਲੇ ਸੂਟ ਵਾਲੀਏ।
ਹਾਏ ਹਾਏ, ਇਹਨੂੰ ਬੁਰੇ ਪਾਪਾ ਨੇ ਕਿੱਥੋਂ ਛੇੜ ਬੈਠੀ ਮੈਂ। ਨਹੀਂ ਜਾ ਜਾ, ਆਪਣੇ ਸੌਦਾ ਖਰੀਦ ਜਾ ਕੇ।
ਨੀ ਲੰਮੀ ਪੋਨੀ ਵਾਲੀਏ, ਨੀ ਨਾਲੇ ਤੂੰ ਕਾਲਾ ਸੂਟ ਪਾਇਆ, ਨਾਲੇ ਸੈਂਟ ਪਾਇਆ, ਉਹਨਾਂ ਦੇ ਘਰ ਭੂਤਨੀ ਆ, ਉਹਨੇ ਤੈਨੂੰ ਭੂਤਨੀ ਨੇ ਫੜ ਲੈਣਾ ਈ।
ਨੀ ਕੁਝ ਨਹੀਂ ਹੁੰਦਾ ਮੈਨੂੰ।
ਨੀ ਤੈਨੂੰ ਬਚਾਉਣ ਵਾਲਾ ਕੋਈ ਨਹੀਂ ਹੋਣਾ।
ਹਾਏ ਹਾਏ, ਮੇਰੀ ਗੱਲ ਸੁਣ, ਤੇਰੇ ਨਾਂ ਨੂੰ ਤਾਂ ਮੈਨੂੰ ਪਤਾ ਨਹੀਂ ਆ।
ਨੀ ਮੈਂ ਤੈਨੂੰ ਬਚਾ ਲੂੰਗੀ।
ਏਦਾਂ ਕਰ, ਤੂੰ ਸੌਦਾ ਲੈਣ ਗਈ ਨਾ ਘਰੋਂ ਤੇ ਸੌਦਾ ਲੈ ਕੇ ਜਾ, ਕਿਉਂਕਿ ਤੇਰੇ ਘਰ ਦੇ ਤੈਨੂੰ ਲੱਭਣਗੇ।
ਤੇ ਮੈਨੂੰ ਕਿਹੜਾ ਤੇਰਾ ਨਾਂ ਪਤਾ, ਤਾਈਂ ਤੈਨੂੰ ਕਾਲੇ ਸੂਟ ਵਾਲੀ ਕਹਿਣ ਡਈ।
ਹੁਣ ਮੈਨੂੰ ਇੱਕੋ ਗੱਲ ਦੱਸ, ਤੂੰ ਮੇਰੇ ਨਾਲ ਜਾਣਾ ਵਾ?
ਨੀ ਭੈਣਾ, ਨਾਲ ਜਾਨੀ ਆ, ਜੇ ਤੈਨੂੰ ਉੱਥੇ ਕੋਈ ਫੜ ਲੂਗਾ ਤੈਨੂੰ ਮੈਂ ਬਚਾ ਤੇ ਲਾਉਂਗੀ।
ਮੈਨੂੰ ਫੜ ਲੂਗਾ ਜੋਤੀ ਨੂੰ?
ਨੀ ਭੈਣਾ, ਉਹਨਾਂ ਦੇ ਘਰ ਭੂਤਨੀ ਰਹਿੰਦੀ ਆ।
ਨੀ ਚੱਲ ਆ ਗਾ, ਗੱਲਾਂ ਨਾ ਬਹੁਤੀਆਂ ਮਾਰ, ਚੱਲ ਜਾਣਾ ਤੇ ਸਿੱਧੀ ਤਰ੍ਹਾਂ ਚੱਲ।
ਆ ਜਾ, ਤੈਨੂੰ ਮੈਂ ਆਖਣ ਡਈ ਆ ਕਿ ਚੱਲ ਤੈਨੂੰ ਮੈਂ ਬਚਾ ਲੂੰਗੀ।
ਓਦਾਂ ਹੀ ਕਹਿ ਸਿੱਧਾ, ਮੈਂ ਨਾਲ ਜਾਣਾ ਚਾਹੁੰਦੀ ਆ ਤੁਹਾਡੇ।
ਹਾਏ ਹਾਏ, ਨੀ ਨਾਲ ਦੀ ਨੀ ਗੱਲ ਹੈਗੀ, ਉਹਨਾਂ ਘਰ ਸੱਚੀ ਉਹ ਭੂਤਨੀ ਰਹਿੰਦੀ ਓ ਤੇ ਉਹਨੇ ਤੈਨੂੰ ਉਹ ਤੂੰ
ਤੁਹਾਨੂੰ ਤਾਂ ਨਹੀਂ, ਜੇ ਉਹਨਾਂ ਦੇ ਘਰ ਭੂਤ ਰਹਿੰਦੇ ਆ ਹਨਾ, ਤੁਸੀਂ ਤੁਹਾਡਾ ਘਰ ਨਾਲ ਦਾ ਹੀ ਘਰ ਵਾ, ਤੁਹਾਨੂੰ ਕਿਉਂ ਨਾ ਭੂਤ ਚੰਬੜਿਆ ਅਜੇ ਤੱਕ?
ਹਾਏ ਹਾਏ, ਹਾਂ ਨਾ, ਉਹ ਰਾਤ ਨੂੰ ਛਣ ਦੀ ਆਵਾਜ਼ ਆਉਂਦੀ ਉਹਨਾਂ ਦੇ ਘਰੋਂ।
ਉਹ ਜਾਣ ਦੇਗਾ।
ਹਾਏ ਬਾਬਾ, ਸੱਚੀ ਆਉਂਦੀ ਓ।
ਓਦਾਂ ਹੀ ਸਿੱਧਾ ਕਹਿ ਕਿ ਮੈਂ ਨਾਲ ਜਾਣਾ ਵਾ, ਭੇਤ ਭੂਤ ਲੈਣਾ ਵਾ।
ਨਾਲੇ ਤੂੰ ਨਾਲੇ ਵੇਖ ਤੇਰੇ ਲਾਗੋਂ ਸੈਂਟ ਦੀ ਕਿੰਨੀ ਸਮੈਲ ਆਉਂਦੀ ਆ। ਕਹਿੰਦੇ ਜਿਹਨੇ ਸੈਂਟ ਪਾਇਆ ਹੋਵੇ, ਕਾਲਾ ਪਾਇਆ ਹੋਵੇ ਨਾ, ਭੂਤਨੀਆਂ ਉਹਦੇ ਕੋਲ ਭੱਜ ਭੱਜ ਕੇ ਆਉਂਦੀਆਂ ਵਾ।
ਪਾਉਣਾ ਤੂੰ ਵੀ? ਪਾਉਣਾ ਸੈਂਟ ਪਾਉਣਾ?
ਹਾਏ, ਮੈਂ ਨੀ ਪਾਉਣਾ, ਮੈਨੂੰ ਬਹੁਤ ਡਰ ਲੱਗਦਾ ਉੱਥੋਂ। ਅਸੀਂ ਤਾਂ ਉਹਨਾਂ ਦੇ ਘਰ ਡਰਦੇ ਆਉਂਦੇ ਵੀ ਨਹੀਂ ਹੋਣਾ ਹੈਗੇ।
ਮੈਂ ਚੱਲੀ ਆ ਨਾ, ਮੈਨੂੰ ਕੋਈ ਡਰ ਨਹੀਂ ਲੱਗਦਾ।
ਤੂੰ ਵੇਖੀ ਫਿਰ ਉਹਨੇ ਫੜ ਲੈਣਾ ਤੈਨੂੰ।
ਉਹ ਮੈਨੂੰ ਕੁਛ ਨੀ ਹੁੰਦਾ, ਜਾਣਾ ਛੇਤੀ ਆ ਗਾ, ਮੇਰਾ ਟਾਈਮ ਨਾ ਖਰਾਬ ਕਰ ਗੱਲਾਂ ਵਿੱਚ। ਆ ਜਾ ਗਾ। ਕਿੰਨੀ ਧੁੱਪ ਜਿਹੀ ਪੈਣ ਡਈ ਸਿੱਧੀ।
ਐਨਕਾਂ ਤੇ ਏਦਾਂ ਲਾਉਣ ਡਈ ਆ ਜਿੱਦਾਂ ਅਗਲੇ ਬੰਨੇ ਤੂੜੀ ਵਾਲਾ ਰੀਪਰ ਡਿਆ ਹੁੰਦਾ ਵਾ।
ਦੱਸ, ਆਪਣੇ ਘਰ ਨਹੀਂ ਜਾਣਾ ਮੈਂ? ਕਿੱਦਾਂ ਦੀਆਂ ਗੱਲਾਂ ਕਰਦੀ ਤੂੰ?
ਆ ਤੇਰਾ ਘਰ ਨਹੀਂ ਆ ਚੰਗਾ।
ਤੇ ਜੇ ਸਾਡੀ ਮੰਨੇ ਦੀ ਮਾਸੀ ਹੋਈ ਤੇ ਸਾਡੀ ਵੀ ਮਾਸੀ ਹੋਈ ਫਿਰ।
ਤੇਰੀ ਮਾਸੀ ਕਿੱਥੋਂ ਲੱਗੀ? ਚੱਲ ਤੁਰੀ ਜਾ।
ਚਲ ਆ ਗਾ। ਪਹਿਲਾਂ ਇੱਕ ਸ਼ਾਮ ਦਾ ਵੀ ਲਾਉਣ। ਚੱਲ।
ਲੈ ਵੜ ਜਾ ਅੰਦਰ, ਵੜ ਜਾ, ਕੰਧ ਟੱਪ ਜਾ ਹੁਣ, ਕੰਧ ਟੱਪ ਜਾ ਹੁਣ।
ਹਾਂ, ਫੜੀ ਜਰਾ ਕੁ। ਹਾਏ ਨੀ ਭੈਣਾ,
ਟੱਪ ਕੰਧ।
ਤੇ ਕੰਧ ਵੀ ਟੱਪ ਲੂੰਗੀ, ਹੈਗੀ ਆ ਇੰਨੇ ਜੋਗੀ ਮੈਂ।
ਜਾ। ਅਗਲੇ ਬੰਨੇ ਭੂਤ ਨਹੀਂ ਵੇਖੀ ਤੈਨੂੰ ਫੜਦੀ ਕਿੱਦਾਂ।
ਤੇਰਾ ਹੀ ਸਿਆਪਾ ਹੋਇਆ ਈ ਰਾਹ 'ਚ ਸਾਰਾ।
ਮੇਰਾ ਤੇ ਪਕਾ ਹੋਣਾ ਤੇਰਾ ਮੈਂ ਮੈਂ ਦੱਸ ਉਹਨਾਂ ਨੂੰ ਫੋਨ ਕਰਕੇ ਦੱਸਿਆ ਵਾ ਵੀ ਜਿਹੜੀ ਚੀਜ਼ ਅੰਦਰ ਆ ਗਈ ਆ ਲੁਕ ਜੋ।
ਤੂੰ ਹੀ ਟੱਕਰ ਗਈ ਮੈਨੂੰ ਰਾਹ 'ਚ। ਸਾਰੇ ਪਾਸੇ ਹੀ ਨਾ ਵੇਖ ਕਿੱਦਾਂ ਬੂਹੇ ਵੱਜੇ ਨੇ।
ਤੂੰ ਤੇ ਮੇਰੀ ਗੱਲ ਨਹੀਂ ਮੰਨਣ ਡਈ।
ਹੁਣ ਕਿੱਧਰ ਨੂੰ ਜਾਵਾਂ ਮੈਂ? ਅੰਦਰ ਜਾ ਕੇ ਵੇਖਾਂ।
ਆਪਣੀਆਂ ਪਹਿਲਾਂ ਐਨਕਾਂ ਫੜ, ਮੈਂ ਨੌਕਰ ਨਹੀਂ ਤੇਰੀ ਲੱਗੀ।
ਫੜਾਗਾ। ਹੁਣ ਕਿੱਥੋਂ ਦੀ ਜਾਵਾਂ ਅੰਦਰ?
ਉੱਤੇ ਟੱਪ ਜਾ, ਉੱਤੋਂ ਦੀ ਟੱਪ ਜਾ ਤੂੰ।
ਤੈਨੂੰ ਟਪਾਵਾਂ?
ਮੈਂ ਤਾਂ ਨਹੀਂ ਜਾਂਦੀ, ਮੈਨੂੰ ਤਾਂ ਬਾਬਾ ਬਹੁਤ ਡਰ ਲੱਗਦਾ ਇੱਥੋਂ।
ਤੂੰ ਚੜਨ ਜੋਗੀ ਹੈ ਵੀ ਨਹੀਂ। ਪਹਿਲੋਂ ਕਹਿਣ ਡਈ ਕਿ ਹੈ ਨੀ ਕੋਈ, ਹੈ ਨੀ ਘਰ।
ਤੇ ਸੱਚ ਹੀ ਤੇ ਕਿਹਾ ਵਾ ਕਿ ਰਾਤ ਨੂੰ ਲਾਈਟ ਜ਼ਰੂਰ ਜਗਦੀ ਆ, ਪਰ ਕੋਈ ਘਰੇ ਤੇ ਸਾਨੂੰ ਦਿਖਦਾ ਨਹੀਂ ਆ।
ਏਦਾਂ ਕਰਦੀ ਆ, ਅੱਜ ਰਾਤ ਮੈਂ ਤੁਹਾਡੇ ਘਰੇ ਰਹਿ ਪੈਣੀ ਆ, ਭਲਾ ਵੇਖਾਂਗੀ ਨਾ ਕਿੰਨੀਆਂ ਕੁ ਲਾਈਟਾਂ ਜਗਦੀਆਂ ਵਾ।
ਉਹ ਜਾ ਨੀ ਪੈਣਾ, ਆਪਣੇ ਘਰੇ ਜਾ ਤੂੰ, ਚੰਗਾ ਇਹੀ ਬਹੁਤ ਆ ਸਾਡੇ ਲਈ। ਸਾਡੇ ਘਰ 'ਚ ਨੀ ਤੇਰੇ ਲਈ ਜਗ੍ਹਾ ਹੈਗੀ।
ਮੈਂ ਤਾਂ ਵੀ ਰਾਹ ਵਿੱਚ ਨਾ ਤੈਨੂੰ ਬੁਰੇ ਪਾਪਾ ਨੂੰ ਕਵਾ ਬੈਠੀ ਆ।
ਤੇ ਨਾ ਕਵਾਉਂਦੀ, ਮੈਂ ਕਿਹੜਾ ਤੈਨੂੰ ਆਖਿਆ ਮੈਨੂੰ ਕਵਾ ਕੇ ਲੰਘ।
ਹੁਣ ਵੇਖਾਂਗੀ ਤੇ ਹੈਗਾ ਨਾ, ਜਦੋਂ ਏਡੀ ਦੂਰੋਂ ਪਿੱਛੋਂ ਚੱਲ ਕੇ ਆਈ ਆ ਤੇ ਕੋਈ ਹੀਲਾ ਵਸੀਲਾ ਕਰੂੰਗੀ, ਜਦੋਂ ਆ ਹੀ ਗਈ ਆ ਪਿੱਛੋਂ ਤੇ।
ਥੱਲੇ ਨਾ ਡਿੱਗ ਜੀ, ਸੱਟ ਪੇਟ ਲਵਾ ਲੇਗੀ। ਨਾਲੇ ਇਹ ਕਿਹੜੀ ਮੰਨਣ ਵਾਲਿਆਂ ਚੋਂ ਆ।
ਵੇ ਮੰਨੇ, ਵੇ ਮੰਨੇ,
ਆਹ ਕੀ ਆਵਾਜ਼ਾਂ ਮਾਰਨ ਡਿਆ ਮੰਨੇ ਮੰਨੇ?
ਵੇ ਮੰਨੇ,
ਜੋਤੀ ਭਾਬੀ, ਇਹ ਕਿੱਧਰ ਆ ਗਈ ਹੈ? ਇਹ ਹੁਣ ਨਵਾਂ ਪੰਗਾ ਪਾਊ ਕੋਈ। ਇਹਨੂੰ ਕਿੱਧਰ ਰਾਹ ਆ ਗਿਆ ਇੱਧਰ ਦਾ? ਮੈਂ ਤਾਂ ਸੇਫ ਜਗ੍ਹਾ ਲੱਭ ਕੇ ਬੈਠਾ ਹਾਂ ਆਪਣੇ ਵੱਲੋਂ। ਜੇ ਇਹ ਆਈ ਤੇ ਮਨਪ੍ਰੀਤ ਦਾ ਡੈਡੀ ਵੀ ਮਗਰੇ ਆਊਗਾ। ਇਹਨੇ ਦੱਸਣਾ ਹੋ ਜਾ ਕੇ ਇੱਥੇ ਦੇ ਹਾਲਾਤ। ਹੁਣ ਮੈਨੂੰ ਕੋਈ ਸਕੀਮ ਲਾਉਣੀ ਪੈਣੀ ਹੈ। ਇੱਧਰ ਮੈਂ ਫੜਿਆ ਜਾਣਾ।
ਵੇ ਮੰਨਿਆ।
ਨੀ ਭੈਣਾ, ਇਹਨਾਂ ਤੇ ਫਜ਼ੂਲ ਦਾ ਮੱਥਾ ਲਾ ਲਿਆ ਮੈਂ। ਨੀ ਆ ਜਾ, ਨੀ ਆ ਜਾ ਥੱਲੇ, ਕੋਈ ਵੀ ਉਹ ਪਿੱਛੇ ਵਿੱਚ ਨੀ ਕੋਈ ਵੀ ਹੈਗਾ ਘਰ, ਆ ਜਾ ਥੱਲੇ।
ਤਾਂ ਸਾਰੇ ਲੋਕ ਲੱਗੇ ਨੇ। ਅੱਜ ਕੱਲ ਦੁਨੀਆ ਬੜੀ ਚਲਾਕ ਆ, ਪਤਾ ਨਹੀਂ ਹੁੰਦਾ ਬਾਹਰੋਂ ਜਿੰਦੇ ਕੰਧਾਂ ਕੁੰਧਾਂ ਟੱਪ ਕੇ ਮਾਰ ਦਿੱਤੇ ਹੋਣ।
ਭੈਣਾ, ਜਿੰਦੇ ਹੀ ਵੱਜੇ ਆ।
ਆਵਾਂ ਕਿ ਜਾਵਾਂ ਹੁਣ ਅੱਗੇ?
ਆ ਜਾ, ਉੱਥੇ ਫੜ ਲੈਣਾ ਤੈਨੂੰ ਅਮਨ ਦੇ ਭੂਤ।
ਜੇ ਹੁਣ ਚੂੰ ਪੈ ਕੀਤੀ ਨਾ ਤੇ ਮੈਂ ਤੈਨੂੰ ਮਾਰ ਦੇਣਾ ਹੀ ਆ। ਜੇ ਉੱਚੀ ਸਾਹ ਵੀ ਲਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਤੇ ਤੇਰੇ ਪਿਓ ਨੂੰ ਵੀ ਮਾਰ ਦੂੰਗਾ, ਸਮਝੀ ਮੇਰੀ ਗੱਲ? ਊਂ ਆ ਨਾ ਕਰ, ਤੈਨੂੰ ਮੈਂ 15 ਤੇ ਮਾਰ ਦੇਣਾ ਹੁਣੇ ਤੈਨੂੰ ਮੈਂ।
ਹੁਣ ਨਹੀਂ ਪਤਾ ਲੱਗਦਾ ਕਿੱਥੇ ਦਰਵਾਜ਼ਾ ਹੈਗਾ ਵਾ। ਚੱਲ ਫੁੱਲ ਕਰ ਦੇਣਾ ਗਾੜੀ। ਹੁਣ ਜੇ ਕੋਈ ਝੀਤਾ ਰਾਹੀ ਵੇਖੂਗਾ ਨਾ, ਦੇਖਣਾ ਕਿ ਇਹਨੂੰ ਹੈ ਨਹੀਂ ਆ। ਤੇ ਮੈਂ ਕਿਹੜਾ ਨਿਆਣਾ ਵਾਂ ਜਿਹੜਾ ਕੱਚੇ ਪੈਰੀਂ ਬਹਿਣਾ ਵਾ। ਜੇ ਜਿਹੜਾ ਅੰਦਰ ਆਇਆ, ਮਾਰ ਮੈਂ ਉਹ ਵੀ ਦੇਣਾ ਵਾ।